ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਲੋਦੀਪੁਰ ਬੁਰਜ ਪੁਲ ਦੇ ਨਜ਼ਦੀਕ ਦੀਆਂ। ਦੇਖ ਸਕਦੇ ਹੋ ਕਿ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਪਾਣੀ ਆਇਆ, ਉਸ ਦੇ ਨਾਲ ਕਿਵੇਂ ਜਿਹੜੀਆਂ ਹੈ ਇਸ ਸਥਾਨ ਤੋਂ ਜਾਂ ਪਿੱਛੇ ਜਿਹੜੀਆਂ ਹੈ ਕਰੇਟ ਵਾਲਾਂ ਜਿਹੜੀਆਂ ਹੈ ਦਰਿਆ ਦੇ ਵਿੱਚ ਨੂੰ ਧੱਸ ਗਈਆਂ ਹਨ। ਸੋ ਇਹ ਮੌਜੂਦਾ ਹਾਲਾਤ ਹੈ ਸਤਲੁਜ ਦਰਿਆ ਦੇ ਕਿਨਾਰੇ ਪਿੰਡ ਲੋਦੀਪੁਰ ਵਾਲੇ ਪਾਸੇ ਦੀਆਂ। ਬਿਲਕੁਲ ਜਿਹੜੀਆਂ ਹੈ ਜੋ ਕਰੇਟ ਵਾਲਾਂ ਲਗਾਈਆਂ ਗਈਆਂ ਸੀ ਕਿਨਾਰਿਆਂ ਤੇ, ਉਹ ਸਤਲੁਜ ਦਰਿਆ ਦੇ ਵਿੱਚ ਨੂੰ ਧੱਸ ਚੁੱਕੀਆਂ ਹਨ। ਗੈਪ ਵੀ ਦੇਖ ਸਕਦੇ ਹੋ, ਕਰੇਟਵਾਲ ਅਤੇ ਪਿੱਛੇ ਜੋ ਬੋਰੀਆਂ ਲਗਾਈਆਂ ਗਈਆਂ ਹਨ ਉਸ ਦੇ ਵਿੱਚ ਕਿੰਨਾ ਗੈਪ ਪੈ ਚੁੱਕਾ ਹੈ। ਅਤੇ ਜਦੋਂ ਪਿੱਛੇ ਜਿਹੜਾ ਹੈ ਪਾਣੀ ਆਇਆ ਸੀਗਾ, ਇਸ ਸਥਾਨ ਤੋਂ ਜਿਹੜਾ ਹੈ ਕਾਫੀ ਮਾਤਰਾ ਦੇ ਵਿੱਚ ਪਿੰਡ ਲੋਦੀਪੁਰ ਵਾਲੇ ਪਾਸੇ ਨੂੰ ਜਿਹੜਾ ਹੈ ਗਿਆ ਸੀ। ਪਿਛਲੇ ਪਾਸੇ ਵੀ ਜਿਹੜੇ ਹੈ ਕਾਫੀ ਤੁਹਾਨੂੰ ਪਹਿਲਾਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਸੀ, ਜਿਹੜੀਆਂ ਹੈ ਕਿ ਕਰੇਟ ਵਾਲਾਂ ਧੱਸ ਗਈਆਂ ਹਨ। ਥੱਲੇ ਹੀ ਹੋਣੇ ਕਿ ਸੱਪ ਸੁੱਪ ਤਾਂ ਪੱਥਰਾਂ ਦੇ ਥੱਲੇ ਹੀ ਹੋਣੇ।
ਉਹ ਪਰੇ ਵੀ ਬੈਠ ਗਿਆ।
ਉਹ ਨਹੀਂ, ਇੱਧਰ ਤਾਂ ਹੁਣ। ਹਾਂਜੀ ਹਾਂਜੀ।
ਕੱਪੜੇ ਵਾਲਿਆ ਹੈ।